Canada not safe now ਦੱਸਦੇ ਵੀ ਆਉਂਦੀ ਹੈ ਸ਼ਰਮ, ਕਿਉਂਕਿ ਕੈਨੇਡਾ ਦਾ ਰੁਝਾਨ ਦਿਨੋਂ ਦਿਨ ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਅੱਗੇ ਤੋਂ ਵੱਧਦਾ ਜਾ ਰਿਹਾ ਹੈ। ਕੈਨੇਡਾ ਨੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਚੇਂਜਸ ਕੀਤੇ ਆ। ਉਹਨਾਂ ਚੇਂਜਸ ਕਰਕੇ ਬਹੁਤ ਜ਼ਿਆਦਾ ਪੰਜਾਬੀ ਭੈਣ ਭਰਾਵਾਂ ਨੇ ਕੈਨੇਡਾ ਤੋਂ ਆਪਣਾ ਮੁੱਖ ਜ਼ਰੂਰ ਮੋੜਿਆ, ਪਰ ਕੈਨੇਡਾ ਤੋਂ ਮੁੱਖ ਮੋੜਨ ਸਾਰ ਹੀ ਹੁਣ ਉਹ ਸਾਰੇ ਪੰਜਾਬੀ ਭੈਣ ਭਰਾ ਛੋਟੀਆਂ ਕੰਟਰੀਆਂ ਦੇ ਵਿੱਚ ਮੂਵ ਔਨ ਹੋਣਾ ਸ਼ੁਰੂ ਹੋ ਚੁੱਕਿਆ। ਪਰ ਜੇਕਰ ਗੱਲ ਕਰਦੇ ਹਾਂ ਕੈਨੇਡਾ ਦੇ ਵਿੱਚ ਕੰਮ ਨੂੰ ਲੈ ਕੇ, ਕੰਮ ਵੀ ਕੈਨੇਡਾ ਦੇ ਵਿੱਚ ਮਿਲ ਜਾਂਦਾ ਹੈ ਵਧੀਆ ਤਰੀਕੇ ਨਾਲ। ਜਿਨ੍ਹਾਂ ਨੇ ਕਰਨਾ ਹੋਵੇ ਉਹਨਾਂ ਲਈ ਕੰਮ ਵਾਧੂ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਲਈ ਕੈਨੇਡਾ ਦੇ ਵਿੱਚ ਕੰਮ ਹੈ ਨਹੀਂ। ਪਰ ਪੰਜਾਬੀ ਮੁਟਿਆਰ ਦੀ ਗੋਲੀ ਲੱਗਣ ਨਾਲ ਮੌਤ ਹੋ ਚੁੱਕੀ ਹੈ। ਕਹਿੰਦੇ ਨੇ ਕਿ ਜਿੱਥੇ ਇਨਸਾਨ ਦਾ ਦਾਣਾ ਪਾਣੀ ਲਿਖਿਆ ਹੁੰਦਾ ਹੈ, ਇਨਸਾਨ ਨੇ ਉੱਥੇ ਜ਼ਰੂਰ ਜਾਣਾ ਹੈ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਪਰ ਮੌਤ ਤੇ ਜਨਮ ਕਦੋਂ ਹੋਣਾ, ਇਹ ਸਿਰਫ ਰੱਬ ਦੇ ਹੱਥ ਵਿੱਚ ਹੁੰਦਾ ਹੈ। ਸੇਮ ਟੂ ਸੇਮ ਦੋ ਗੱਠਜੋੜਾਂ ਦੇ ਵਿੱਚ, ਮਤਲਬ ਦੋ ਜੋੜੇ ਸੀ, ਉਹਨਾਂ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਹੋ ਰਿਹਾ ਸੀ ਤੇ ਦੋਨਾਂ ਗੁੱਟਾਂ ਦੇ ਵਿੱਚ ਕਹਿੰਦੇ ਕਿ ਵੱਡੇ ਲੈਵਲ ਦੇ ਉੱਤੇ ਫਾਇਰਿੰਗ ਹੋਈ, ਇੱਕ ਦੂਜੇ ਤੇ ਗੋਲੀਆਂ ਚੱਲੀਆਂ। ਪਰ ਇੱਕ ਭੈਣ ਉਸ ਟਾਈਮ ਹਰਸਿਮਰਤ ਰੰਧਾਵਾ, ਜੋ 21 ਸਾਲਾਂ ਦੀ ਕੁੜੀ ਸੀ, 2020 ਦੇ ਵਿੱਚ ਕੈਨੇਡਾ ਗਈ ਸੀ ਆਪਣੇ ਪੜ੍ਹਾਈ ਦਾ ਸੁਪਨਾ ਲੈ ਕੇ। ਤਰਨ ਤਾਰਨ ਦੇ ਇੱਕ ਛੋਟੇ ਜਿਹੇ ਪਿੰਡ ਧੁੰਦਾ ਦੇ ਰਹਿਣ ਵਾਲੀ ਸੀ ਹਰਸਿਮਰਤ ਰੰਧਾਵਾ ਤੇ ਬੇਕਸੂਰ ਸੀ, ਕੋਈ ਇਸ ਭੈਣ ਦਾ ਕਸੂਰ ਨਹੀਂ ਸੀ, ਬਸ ਆਪਣੀ ਬੱਸ ਦੀ ਉਡੀਕ ਕਰ ਰਹੀ ਸੀ ਕਿ ਮੇਰੀ ਕਦੋਂ ਬੱਸ ਆਊਗੀ ਤੇ ਮੈਂ ਆਪਣੀ ਡੈਸਟੀਨੇਸ਼ਨ ਤੇ ਜਾਊਂਗੀ। ਪਰ ਭੈਣ ਦੀ ਗੋਲੀ ਲੱਗਣ ਨਾਲ ਮੌਤ ਹੋ ਚੁੱਕੀ ਹੈ। ਥੋੜ੍ਹੀ ਜਿਹੀ ਵੀਡੀਓ ਨੂੰ ਲੇਟ ਅਪਲੋਡ ਕੀਤਾ ਜਾ ਰਿਹਾ। ਇਸ ਦਾ ਵਜ੍ਹਾ ਇਹ ਹੁੰਦੀ ਹੈ ਕਿ ਅਸੀਂ ਪੂਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਆਵਾਜ਼ ਚੱਕਦੇ। ਤੇ ਮੈਂ ਉਮੀਦ ਕਰਦਾ ਹਾਂ ਕਿ ਭੈਣ ਨੂੰ ਜ਼ਰੂਰ ਇਨਸਾਫ ਮਿਲੂਗਾ। ਪਰ ਜਿੱਥੋਂ ਉੱਥੋਂ ਦੀ ਜਿੰਨੀ ਵੀ ਗੌਰਮੈਂਟ ਆ, ਜਿੰਨੇ ਵੀ ਪੁਲਿਸ ਆਫਿਸਰ ਆ, ਵੱਡੇ ਲੈਵਲ ਦੇ ਉੱਤੇ ਆਪਣਾ ਟਵੀਟ ਵੀ ਕਰ ਰਹੇ ਆ, ਵੀਡੀਓਜ਼ ਨੂੰ ਵੀ ਆਪਣੇ ਪੇਜਸ ਉੱਤੇ ਅਪਲੋਡ ਕਰ ਰਹੇ ਆ ਕਿ ਕਸੂਰ ਕੋਈ ਨਹੀਂ ਸੀ ਭੈਣ ਦਾ, ਪਰ ਭੈਣ ਦੀ ਮੌਤ ਹੋ ਚੁੱਕੀ ਆ। ਪਰ ਉਹਨਾਂ ਨੇ ਆਪਦੇ ਵੱਲੋਂ ਸੌਰੀ ਵੀ ਫੀਲ ਕੀਤਾ। ਪਰ ਜਿਹੜੇ ਉਹ ਆਪਸ ਵਿੱਚ ਗੁੱਟਾਂ ਦੀ ਲੜਾਈ ਵਗੈਰਾ ਹੋ ਰਹੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਉਹ ਜੇਲ੍ਹਾਂ ਦੇ ਵਿੱਚ ਅੰਦਰ ਬੰਦ ਹੈਗੇ ਆ। ਪਰ ਦੁੱਖ ਦੀ ਗੱਲ ਸਭ ਤੋਂ ਵੱਡੀ ਹੈ ਕਿ ਹੁਣ ਇਹ ਭੈਣ ਜਿਹੜੀ ਕਿ ਦੁਨੀਆ ਤੋਂ ਜਾ ਚੁੱਕੀ ਹੈ, ਇੱਕ ਮਾਪਿਆਂ ਦੀ ਧੀ ਹੈ, ਜਿਹੜੀ ਹੁਣ ਕਦੇ ਜ਼ਿੰਦਗੀ 'ਚ ਵਾਪਸ ਨਹੀਂ ਆਊਗੀ, ਦੁਨੀਆ 'ਤੇ ਵਾਪਸ ਨਹੀਂ ਆਊਗੀ। ਸਭ ਤੋਂ ਵੱਡੇ ਦੁੱਖ ਦੀ ਗੱਲ ਇਹ ਹੈ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਭੈਣ ਜਿੱਥੇ ਵੀ ਰਹੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਖੁਸ਼ ਰਵੇ, ਤੰਦਰੁਸਤ ਰਵੇ ਤੇ ਭਾਰਾਂ ਬਲ ਦਾ ਬਖਸ਼ਣ ਬਖਸ਼ੇ।